ਸਾਡੇ ਦਸੰਬਰ ਦੇ ਵਿੱਚ 20 ਲੱਖ ਰੁਪਇਆ ਜੀ ਅਸੀਂ ਇਹਨਾਂ ਨੂੰ ਟ੍ਰਾਂਜੈਕਸ਼ਨ ਦੇ ਰੂਪ 'ਚ ਦਿੱਤਾ, ਖਾਤੇ 'ਚ ਪਾਇਆ ਇਹਦੇ, ਤੇ ਇਹਨੇ ਸਾਨੂੰ ਲਾਰਾ ਲਾਇਆ ਵੀ ਬਾਹਰ ਲੈ ਕੇ ਜਾਵਾਂਗੇ। ਅਸੀਂ ਮਤਲਬ ਕਿਹਾ ਫਿਰ ਜਾ ਕੇ ਅਸੀਂ ਜੂਨ ਦੇ ਵਿੱਚ ਜੀ ਇਹਨੂੰ ਕਿਹਾ ਵੀ ਸਾਡੇ ਪੈਸੇ ਵਾਪਸ ਕਰ ਦਿਓ, ਵੀ ਤੁਸੀਂ ਸਾਨੂੰ ਨਾ ਤਾਂ ਪਾਸਪੋਰਟ ਦਿਖਾਉਂਦੇ ਪਈ ਸਾਡਾ ਤੇ ਨਾ ਕੋਈ ਆਪਣਾ ਪੈਸੇ ਵੀ ਸਾਡੇ ਵਾਪਸ ਕਰ ਦਿਓ ਤੁਸੀਂ, ਇਹ ਕਹਿ ਦਿਆ ਜੀ। ਫਿਰ ਉਹ ਲਾਰੇ ਤੇ ਲਾਰੇ, ਲਾਰੇ ਤੇ ਲਾਰੇ, ਨਾ ਇਹਨੇ ਪਾਸਪੋਰਟ ਮੋੜਿਆ ਸਾਡਾ ਤੇ 20 ਲੱਖ ਰੁਪਏ ਜੀ ਸਾਡੇ।
ਤੇ ਇਹ ਜੋ ਮੈਡਮ ਹੈ ਸਾਨੂੰ, ਇਹ ਸਾਨੂੰ ਪਿਛਲੇ ਸਾਲ ਦਸੰਬਰ 'ਚ ਮਿਲੇ। ਇਹਨਾਂ ਨੇ ਦਸੰਬਰ ਤੋਂ ਸਾਨੂੰ ਲਾਰੇ ਲਾਣੇ ਸ਼ੁਰੂ ਕੀਤੇ। ਮਾਰਚ 'ਚ ਇਹਨਾਂ ਨੇ ਕਿਹਾ ਜੂਨ 29 ਨੂੰ ਮੈਂ ਫਾਈਨਲੀ ਤੁਹਾਨੂੰ ਲੈ ਜਾਣਾ। ਉਸ ਤੋਂ ਬਾਅਦ ਫਿਰ 29 ਜੂਨ ਵੀ ਲੰਘ। ਅਸੀਂ ਤਾਂ ਇਹ ਮੰਗ ਕਰਦੇ ਹਾਂ, ਸਾਡਾ 50 ਲੱਖ ਰੁਪਇਆ ਸਾਨੂੰ ਵਾਪਸ ਮਿਲਣਾ ਚਾਹੀਦਾ। ਨਾ ਉਰੇ ਥਾਣੇ 'ਚ ਕੋਈ ਸੁਣਵਾਈ ਹੋ ਰਹੀ ਹੈ, ਨਾ ਕੁਛ।
ਸਾਡੇ ਦਸੰਬਰ ਦੇ ਵਿੱਚ 20 ਲੱਖ ਰੁਪਇਆ ਜੀ ਅਸੀਂ ਇਹਨਾਂ ਨੂੰ ਟ੍ਰਾਂਜੈਕਸ਼ਨ ਦੇ ਰੂਪ 'ਚ ਦਿੱਤਾ, ਖਾਤੇ 'ਚ ਪਾਇਆ ਇਹਦੇ, ਤੇ ਇਹਨੇ ਸਾਨੂੰ ਲਾਰਾ ਲਾਇਆ ਵੀ ਬਾਹਰ ਲੈ ਕੇ ਜਾਵਾਂਗੇ ਜੀ। ਤੇ ਇਹਨਾਂ ਨੇ ਪਹਿਲਾਂ ਦੇਈ ਜੀ ਆਪਣਾ 6 ਜਨਵਰੀ ਦੀ, ਫਿਰ 28 ਜਨਵਰੀ ਜੀ, ਫਿਰ ਇਹਨੇ ਅਪ੍ਰੈਲ ਦੇਈ ਜੀ। ਤੇ ਅਸੀਂ ਮਤਲਬ ਕਿਹਾ ਫਿਰ ਜਾ ਕੇ ਅਸੀਂ ਜੂਨ ਦੇ ਵਿੱਚ ਜੀ ਇਹਨੂੰ ਕਿਹਾ ਵੀ ਸਾਡੇ ਪੈਸੇ ਵਾਪਸ ਕਰ ਦਿਓ, ਵੀ ਤੁਸੀਂ ਸਾਨੂੰ ਨਾ ਤਾਂ ਪਾਸਪੋਰਟ ਦਿਖਾਉਂਦੇ ਪਈ ਸਾਡਾ ਤੇ ਨਾ ਕੋਈ ਆਪਣਾ ਪੈਸੇ ਵੀ ਸਾਡੇ ਵਾਪਸ ਕਰ ਦਿਓ ਤੁਸੀਂ, ਇਹ ਕਹਿ ਦਿਆ ਜੀ। ਤੇ ਇਹਨੇ ਕਿਹਾ ਵੀ ਪੈਸੇ ਦੇ ਦਾਂਗੇ ਤੁਹਾਨੂੰ ਆਪਣਾ 22 ਜੂਨ ਨੂੰ ਕਿਹਾ ਜੀ ਇਹਨੇ ਪੈਸੇ ਦੇਣ ਨੂੰ, ਤੇ ਉਸ ਤੋਂ ਫਿਰ ਕਹਿ ਦੀ ਇਹਨੇ ਜੁਲਾਈ ਦੀ 15 ਨੂੰ ਕਹਿਣ ਲੱਗੀ ਜੀ। ਫਿਰ ਉਹ ਲਾਰੇ ਤੇ ਲਾਰੇ, ਲਾਰੇ ਤੇ ਲਾਰੇ, ਨਾ ਇਹਨੇ ਪਾਸਪੋਰਟ ਮੋੜਿਆ ਸਾਡਾ ਤੇ 20 ਲੱਖ ਰੁਪਏ ਜੀ ਸਾਡੇ।
ਕਿੱਥੇ ਰਹਿਣ ਵਾਲੇ ਤੁਸੀਂ, ਨਾਮ ਕੀ ਹੈ?
ਅਸੀਂ ਝੱਜੋ ਪਿੰਡ ਹੈ ਜੀ, ਗੁਰਪ੍ਰੀਤ ਸਿੰਘ ਹੈ ਜੀ ਮੇਰਾ ਨਾਮ।
ਤੇ ਅੱਜ ਇਹਨਾਂ ਨੂੰ ਕਿੱਥੋਂ ਤੁਸੀਂ ਫੜਿਆ ਮੈਡਮ?
ਅਸੀਂ ਇਹਨੂੰ ਮੋਹਾਲੀ ਤੋਂ ਫੜਿਆ ਜੀ, ਰਮਨ 88 ਤੋਂ ਅੰਬੀਕਾ ਫਲੈਟਾਂ ਚੋਂ ਜੀ। ਇਹ ਅਲੱਗ-ਅਲੱਗ ਫਲੈਟਾਂ 'ਚ ਇਹਦੇ ਜਿੱਥੇ ਅਸੀਂ ਪਹਿਲਾਂ ਇਹਨੂੰ ਮਿਲਣ ਗਏ ਸੀ ਜੀ, ਉੱਥੇ ਫਲੈਟਾਂ ਤੋਂ ਇਹ 2 ਮਹੀਨੇ ਤੋਂ ਕਿਰਾਇਆ ਵੀ ਨਹੀਂ ਦਿੱਤਾ ਜੀ ਫਲੈਟ ਦਾ, ਤੇ 20 ਦਿਨ ਤੋਂ ਫਰਾਰ ਹੈ ਜੀ ਉੱਥੇ ਤੋਂ।
ਕਿੰਨੇ ਕੁ ਨੌਜਵਾਨ ਨੇ ਐਵੇਂ ਦੇ ਜਿਹੜੇ ਪੀੜਤ ਨੇ?
ਅਸੀਂ ਇਹਨਾਂ ਨੂੰ ਫੋਨ ਕਰਦੇ ਪਏ ਜੀ, ਤੁਸੀਂ ਫੋਨ ਚੱਕ ਲਿਓ। ਕਹਿੰਦੀ ਹੈ delhi ਆ ਮੈਂ, delhi ਆ, ਮੈਨੂੰ ਚਿਕਨ ਪੌਕਸ ਹੋਈ ਹੈ, ਮੈਨੂੰ ਫਲਾਣਾ ਹੋਈ ਹੈ। ਜਦ ਕਿ ਹੁਣ ਦੇਖ ਲਓ ਤੁਸੀਂ, ਕੁਝ ਨਹੀਂ ਹੋਇਆ ਇਹਨੂੰ, ਲਾਰੇ ਲਾਂਦੀ ਪਈ ਹੈ ਜੀ। ਆਫਿਸ ਕੋਈ ਨਹੀਂ ਹੈ, ਅਸੀਂ ਫਲੈਟ 'ਚ ਮਿਲੇ ਸੀ ਜੀ।
ਰਹਿਣ ਵਾਲੇ ਜੀ ਔਰ ਕੀ ਡਿਮਾਂਡ ਹੈ ਤੁਹਾਡੀ?
ਮੇਰਾ ਨਾਮ ਜਸ਼ਨ ਹੈ, ਅਸੀਂ ਬਨੂੜ ਦੇ ਹੀ ਰਹਿਣ ਵਾਲੇ ਹਾਂ। ਤੇ ਇਹ ਜੋ ਮੈਡਮ ਹੈ ਸਾਨੂੰ, ਇਹ ਸਾਨੂੰ ਪਿਛਲੇ ਸਾਲ ਦਸੰਬਰ 'ਚ ਮਿਲੇ। ਇਹਨਾਂ ਨੇ ਦਸੰਬਰ ਤੋਂ ਸਾਨੂੰ ਲਾਰੇ ਲਾਣੇ ਸ਼ੁਰੂ ਕੀਤੇ ਕਿ ਮੈਂ ਤੁਹਾਨੂੰ ਜਨਵਰੀ ਲੈ ਜਾਣਾ, ਜਨਵਰੀ 7 ਤਰੀਕ ਨੂੰ ਲੈ ਜਾਣਾ, ਤੁਹਾਡੀ ਫਲਾਈਟ ਹੈ, ਫਲਾਈਟ ਹੈ। ਉਸ ਤੋਂ ਬਾਅਦ 7 ਵੀ ਲੰਘ ਗਈ, ਫਰਵਰੀ ਵੀ ਲੰਘ ਗਈ, ਮਾਰਚ ਵੀ ਲੰਘ ਗਈ। ਮਾਰਚ 'ਚ ਇਹਨਾਂ ਨੇ ਕਿਹਾ ਜੂਨ 29 ਨੂੰ ਮੈਂ ਫਾਈਨਲੀ ਤੁਹਾਨੂੰ ਲੈ ਜਾਣਾ। ਉਸ ਤੋਂ ਬਾਅਦ ਫਿਰ 29 ਜੂਨ ਵੀ ਲੰਘ ਗਈ। ਫਿਰ ਉਹਨਾਂ ਨੇ ਕਿਹਾ ਵੀ 29 ਜੁਲਾਈ ਪੱਕਾ ਫਾਈਨਲ ਹੈ, ਮੇਰੇ ਮੁੰਡੇ ਦਾ 3 ਅਗਸਤ ਨੂੰ ਉੱਥੇ ਕੋਈ ਫੰਕਸ਼ਨ ਹੈ, ਮੈਂ ਕਿਸੇ ਵੀ ਹਾਲ ਉੱਥੇ ਪਹੁੰਚਣਾ ਹੀ ਪਹੁੰਚਣਾ ਹੈ। ਅਸੀਂ ਕਿਹਾ ਚਲੋ ਠੀਕ ਹੈ, ਤੁਸੀਂ ਜਾਣਾ ਹੈ, ਸਾਨੂੰ ਵੀ ਲੈ ਕੇ ਜਾਓਗੇ। ਅਸੀਂ ਇਹਨਾਂ ਦੇ ਸਾਰੀਆਂ ਗੱਲਾਂ ਸੁਣੀਆਂ, ਇਹਨਾਂ ਨੇ ਸਾਡੀ ਪੜ੍ਹਾਈ ਵੀ ਛੁਡਾਈ। ਮੈਂ BPT second year ਦੀ ਸਟੂਡੈਂਟ ਹਾਂ, ਹੁਣ ਮੇਰਾ ਅੱਗੇ ਵੀ ਕੁਛ ਨਹੀਂ, ਪਿੱਛੇ ਵੀ ਕੁਛ ਨਹੀਂ।
ਕਿੰਨੇ ਪੈਸੇ ਦਿੱਤੇ ਸੀ ਤੁਸੀਂ?
ਕੀ ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਤਾਂ ਇਹ ਮੰਗ ਕਰਦੇ ਹਾਂ, ਸਾਡਾ 50 ਲੱਖ ਰੁਪਇਆ ਸਾਨੂੰ ਵਾਪਸ ਮਿਲਣਾ ਚਾਹੀਦਾ। ਨਾ ਉਰੇ ਥਾਣੇ 'ਚ ਕੋਈ ਸੁਣਵਾਈ ਹੋ ਰਹੀ ਹੈ, ਨਾ ਕੁਛ, ਕੋਈ ਨਹੀਂ ਸਾਡੀ ਸੁਣ ਰਿਹਾ।
ਤੇ ਜਿਹੜੇ ਪੈਸੇ ਆ ਉਹ ਕਿਵੇਂ ਦਿੱਤੇ ਆ ਇਹਨਾਂ ਨੂੰ?
ਇਹਨਾਂ ਨੂੰ ਅਸੀਂ ਅੱਧੇ ਕੈਸ਼ ਦਿੱਤੇ ਆ, ਅੱਧੇ ਅਸੀਂ ਆਨਲਾਈਨ ਪੇਮੈਂਟ ਕੀਤੇ। ਸਾਡੇ ਕੋਲ ਸਾਰੇ ਪ੍ਰੂਫ ਹੈਗੇ ਆ। ਆਹ ਤੁਸੀਂ ਫੋਟੋ ਵੀ ਦੇਖ ਸਕਦੇ ਹੋ।
ਪੰਜਾਬ 'ਚ ਵੱਧ ਰਹੀ ਬੇਰੁਜ਼ਗਾਰੀ ਦਾ ਕਾਰਨ, ਬੱਚੇ ਆਪਣਾ ਭਵਿੱਖ ਸਿਕਿਉਰ ਨਾ ਹੋਣ ਕਾਰਨ, ਜਿਸ ਪੰਜਾਬ ਨੂੰ ਸਾਡੇ ਬਜ਼ੁਰਗ ਸੋਨੇ ਦੀ ਚਿੜੀਆ ਕਿਹਾ ਕਰਦੇ ਸਨ, ਹਾਲਾਤ ਇਹੋ ਜਿਹੇ ਬਦ ਤੋਂ ਬਦਤਰ ਹੋ ਚੁੱਕੇ ਨੇ ਕਿ ਸਾਡੇ ਬੱਚੇ ਜਿਹੜੇ ਅੰਗਰੇਜ਼ਾਂ ਨੂੰ ਸਾਡੇ ਬਜ਼ੁਰਗਾਂ ਨੇ ਇੱਥੋਂ ਸ਼ਹੀਦੀਆਂ ਦੇ ਕੇ ਕੱਢੇ ਸੀ, ਅੱਜ ਸਾਡੇ ਬੱਚੇ ਉਹਨਾਂ ਕੋਲ ਨੌਕਰੀਆਂ ਕਰਨ ਨੂੰ ਜਾਣ ਨੂੰ ਤਿਆਰ ਹੋ ਗਏ। ਇਹਦਾ ਫਾਇਦਾ ਉਠਾ ਕੇ ਇਹੋ ਜਿਹੇ ਏਜੰਟ ਨੇ ਜਿਹੜੇ ਉਹ ਲੁੱਟਦੇ ਨੇ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਪ੍ਰਸ਼ਾਸਨ ਕੋਲ ਸਾਰੀਆਂ ਰਿਪੋਰਟਾਂ ਨੇ ਇਹਦੀਆਂ, ਇਹੋ ਜਿਹੇ ਏਜੰਟਾਂ ਨੂੰ ਨੱਥ ਪਾਉਣੀ ਚਾਹੀਦੀ ਹੈ। ਹੁਣ ਦੇਖੋ, ਇਹ ਪਬਲਿਕ ਆਮ ਮੁਹਾਰੇ ਇਹਨੂੰ ਫੜ ਕੇ ਲੈ ਕੇ ਆਈ ਹੈ। ਚਾਹੀਦਾ ਤਾਂ ਬਨੂੜ ਪੁਲਿਸ ਨੂੰ ਇਹ ਸੀ ਕਿ ਇਹਨੂੰ ਅਰੈਸਟ ਕਰਦੇ ਤੇ ਜਿੱਥੋਂ ਦਾ ਵਕੂਆ ਬਣਦਾ ਸੀ ਉੱਥੇ ਇਸ ਨੂੰ ਭੇਜਦੇ, ਪਰ ਦੇਖੋ ਇੱਕ ਘੰਟਾ
ਬੰਦਿਆਂ ਨਾਲ ਇਹਨਾਂ ਨੇ ਜਿਹੜੀ ਧੋਖਾਧੜੀ ਕੀਤੀ ਹੋਈ ਪਤਾ ਜੀ?
ਜਿੱਥੋਂ ਤੱਕ ਪਤਾ ਲੱਗਿਆ 30-35 ਬੰਦੇ ਦੱਸ ਰਹੇ ਮੁੰਡੇ ਨੇ ਵੀ 30-35 ਬੰਦਿਆਂ ਨਾਲ ਇਹਨਾਂ ਨੇ ਧੋਖਾਧੜੀ ਕੀਤੀ ਹੈ। ਇਹੋ ਜਿਹੇ ਹੋਰ ਵੀ ਸੈਂਕੜੇ ਏਜੰਟ ਨੇ। ਕੱਲ ਮੈਂ ਇੱਕ ਬਰਾੜ ਏਜੰਟ ਨੂੰ ਫੋਨ ਕੀਤਾ, ਉਹ ਤਾਂ ਬੈਠਿਆ ਉੱਥੇ ਆਪਣੇ ਟਾਈਪਿਸਟ ਗੁੱਡੂ, ਉਹਦੇ ਜਵਾਈ ਤੋਂ 3.5 ਲੱਖ ਰੁਪਈਆ ਲੈ ਇੱਕ ਸਾਲ ਲੈ ਕੇ ਉਹ ਲਈ ਬੈਠਿਆ। ਇਹੋ ਜਿਹੇ ਇੱਕ ਨਹੀਂ, ਮੋਹਾਲੀ ਗੜ੍ਹ ਹੈ ਏਜੰਟਾਂ ਦਾ, ਪਰ ਪਤਾ ਨਹੀਂ ਪ੍ਰਸ਼ਾਸਨ ਕਿਉਂ ਇੱਧਰ ਨੂੰ ਧਿਆਨ ਨਹੀਂ ਦੇ ਰਿਹਾ।
ਤੇ ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਬਣਦੀ ਇਹਨਾਂ ਹੋਣੀ ਚਾਹੀਦੀ ਹੈ। ਜਿਹੜੀ ਪ੍ਰਾਪਰਟੀ ਇਹਨਾਂ ਨੇ ਪਬਲਿਕ ਨੂੰ ਲੁੱਟ ਕੇ ਬਣਾਈ ਹੈ, ਉਹ ਗੈਂਗਸਟਰਾਂ ਦੀ ਤਰ੍ਹਾਂ, ਨਸ਼ਾ ਵੇਚਣ ਵਾਲੇ ਦੀ ਤਰ੍ਹਾਂ ਅਟੈਚ ਹੋਣੀ ਚਾਹੀਦੀ ਹੈ ਤਾਂ ਕਿ ਇਹਨਾਂ ਨੂੰ ਸਬਕ ਮਿਲ ਸਕੇ।
ਮਾਮਲਾ ਭਾਜੀ ਸਾਡਾ ਇਹ ਹੈ, ਮੈਂ ਬਨੂੜ ਦਾ ਫੌਜੀ ਕਲੋਨੀ ਪਿੰਡ ਦੇ ਰਹਿਣ ਵਾਲਾ ਹਾਂ। ਦੋ ਮੇਰੇ ਬੱਚੇ ਨੇ, ਇੱਕ ਮੇਰੀ ਬੇਟੀ ਦਾ ਨਾਮ ਜਸ਼ਨਪ੍ਰੀਤ ਕੌਰ ਗਿੱਲ ਹੈ, ਇੱਕ ਮੇਰਾ ਬੇਟਾ ਹੈ, ਉਹਦਾ ਨਾਮ ਹੈਗਾ ਹਰਸ਼ਪ੍ਰੀਤ ਗਿੱਲ ਜੀ। ਮੈਂ ਆਪਣੀ ਘਰ ਪਰਿਵਾਰ ਘਰ ਵੇਚ ਕੇ ਫਿਰ ਮੈਂ ਇਹਨੂੰ ਪੇਮੈਂਟ ਦਿੱਤੀ ਹੈ ਜੀ। ਇੱਕ ਬੱਚੇ ਦੇ, ਇੱਕ ਪਰਸਨ, ਇੱਕ ਮੈਂਬਰ ਦੇ ਇਹਨੇ 17 ਲੱਖ ਰੁਪਇਆ ਸਾਡੇ ਤੋਂ ਮੰਗਿਆ ਜੀ। ਕਹਿੰਦੀ ਮੈਂ ਜਰਮਨੀ ਲੈ ਕੇ ਜਾ ਰਹੀ ਹਾਂ ਤੁਹਾਨੂੰ 2 ਮਹੀਨੇ ਦੇ ਵਿੱਚ ਵਿੱਚ। ਸਾਡੇ ਪਾਸਪੋਰਟ ਵੀ ਇਹਦੇ ਕੋਲ ਨੇ ਜੀ, ਠੀਕ ਹੈ ਕਿ ਨਹੀਂ? ਫਿਰ ਇਹਨਾਂ ਨੇ ਸਾਨੂੰ ਕਿਹਾ, ਕਹਿੰਦੇ ਅਸੀਂ ਤੁਹਾਨੂੰ ਮਾਰਚ ਦੇ ਵਿੱਚ ਲੈ ਕੇ ਜਾ ਰਹੇ ਹਾਂ ਜੀ, ਮਾਰਚ ਤੋਂ ਪਹਿਲਾਂ ਦੀ ਸਾਡੀ ਡਿਟੇਲਾਂ ਕਢਾ ਲਓ। ਮੈਂ ਇਹਨਾਂ ਨੂੰ ਆਨਲਾਈਨ ਵੀ ਪੇਮੈਂਟ ਕੀਤੀ ਹੈ, ਕੈਸ਼ ਪੇਮੈਂਟ ਵੀ ਕੀਤੀ ਹੈ ਜੀ। ਇੱਕ ਬੱਚੇ ਦੀ 17 ਲੱਖ ਰੁਪਏ ਪੇਮੈਂਟ ਕੀਤੀ ਹੈ ਔਰ ਮੈਂ ਤੇ ਮੇਰੀ ਮਿਸਿਜ ਦੇ ਵੀ ਪੈਸੇ ਅਸੀਂ ਲਾਏ ਹੋਏ ਨੇ। ਸਾਡੇ ਸਾਰੇ ਪਾਸਪੋਰਟ ਤੇ ਸਾਡੇ 17-17 ਲੱਖ ਰੁਪਈਆ ਇਹਨੂੰ ਫੁੱਲ ਪੇਮੈਂਟ ਕੀਤੀ ਗਈ ਹੈ ਜੀ। ਸਾਡੀ ਆਨਲਾਈਨ ਵੀ ਕੀਤੀ ਹੈ ਤੇ ਕੈਸ਼ ਵੀ ਕੀਤੀ ਗਈ ਹੈ। ਅਸੀਂ ਮੰਗ ਪ੍ਰਸ਼ਾਸਨ ਤੋਂ ਇਹੀ ਕਰਦੇ ਹਾਂ, ਥਾਣੇ ਦੇ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜੀ, ਕੋਈ ਸਾਨੂੰ ਪੁੱਛ ਨਹੀਂ ਰਿਹਾ ਹੈਗਾ। ਅਸੀਂ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਇਹੀ ਕਰਦੇ ਹਾਂ, ਸਾਡਾ ਪੈਸਾ ਸਾਨੂੰ ਵਾਪਸ ਦਿੱਤਾ ਜਾਵੇ, ਸਾਡੀ ਪ੍ਰਾਪਰਟੀ ਅਸੀਂ ਲੈ ਸਕੀਏ, ਮੈਂ ਆਪਣੇ ਬੱਚਿਆਂ ਨੂੰ ਆਪਣੇ ਘਰ ਦੇ ਵਿੱਚ ਲੈ ਕੇ ਬੈਠ ਸਕਾਂ। ਫੋਨ ਸੀਗੇ ਸਾਡੇ, ਸਾਰੇ ਬਲੌਕ ਕਰ ਦਿੱਤੇ ਗਏ ਜੀ ਸਾਡੇ, ਠੀਕ ਹੈ ਕਿ ਨਹੀਂ? ਬੰਦੇ ਤੋਂ ਵਿੱਚ ਬੰਦਾ ਪਾ ਕੇ ਇਹਨਾਂ ਦੀ ਲਾਈਵ ਲੋਕੇਸ਼ਨ ਕਢਵਾਈ ਹੈ। ਲਾਈਵ ਲੋਕੇਸ਼ਨ ਕਢਵਾ ਕੇ ਜਿਸ ਲੋਕੇਸ਼ਨ ਤੇ ਅਸੀਂ ਗਏ ਸੀਗੇ, ਉੱਥੋਂ ਵੀ ਇਹ ਫਰਾਰ ਹੋ ਗਏ ਨੇ। ਫਿਰ ਇਹਨਾਂ ਦਾ ਬੇਟਾ ਆਇਆ, ਇਹਨਾਂ ਨੇ ਗੱਡੀ ਦੇ ਕੇ ਭੇਜਿਆ ਆਪਣੇ ਬੇਟੇ ਨੂੰ ਵੀ ਬਾਹਰ ਦੀ ਲੋਕੇਸ਼ਨ ਤੁਸੀਂ ਦੇਖ ਕੇ ਆਓ, ਕੋਈ ਸਾਡਾ ਰੈਕੀ ਤੇ ਨਹੀਂ ਕਰ ਰਿਹਾ, ਉਹ ਸਾਨੂੰ ਗੱਡੀ ਦੇਖ ਕੇ ਭੱਜ ਗਿਆ। ਠੀਕ ਹੈ, 82 ਸੈਕਟਰ ਦੇ ਵਿੱਚ ਇਸ ਨੇ ਬਹੁਤ ਗੱਡੀ ਭਜਾਈ ਜੀ ਸਾਡੇ ਤੋਂ। ਫਿਰ ਅਸੀਂ ਜਾ ਕੇ ਇਹਨਾਂ ਨੂੰ ਐਰੋ ਸਿਟੀ ਦੇ ਵਿੱਚ, ਇਹ ਕੀ ਨਾਂ ਸੀ ਉਹਦਾ, ਅੰਬਿਕਾ ਆਪਣੇ ਫਲੈਟ ਨੇ ਜੀ ਉੱਥੇ, ਠੀਕ ਹੈ, ਉਹ ਫਲੈਟਾਂ ਦੇ ਵਿੱਚੋਂ ਇਹਨਾਂ ਨੇ ਊਬਰ ਵਾਲਿਆਂ ਦੀ ਗੱਡੀ ਮੰਗਵਾਈ, ਡਰਾਈਵਰ ਇਹਨੇ ਪਰਸਨਲ ਮੰਗਵਾਇਆ, ਫਿਰ ਇਹਨੇ ਗੱਡੀ ਭਜਾਈ, ਫਿਰ ਸਾਡੀ ਗੱਡੀ ਦੇ ਵਿੱਚ ਗੱਡੀ ਵੀ ਮਾਰਨ ਦੀ ਕੋਸ਼ਿਸ਼ ਕੀਤੀ ਜੀ। ਉਹ ਤਾਂ ਇਹਨਾਂ ਨੂੰ ਅੱਗੇ ਰਸਤਾ ਨਹੀਂ ਮਿਲਿਆ, ਤਾਂ ਕਰਕੇ ਇਹ ਪਕੜੇ ਗਏ। ਸਰ, ਕੁਝ ਪੈਸੇ ਜਿਹੜੇ ਮੈਂ ਦਿੱਤੇ ਨੇ ਜੀ, ਆਨਲਾਈਨ ਦਿੱਤੇ ਹੋਏ ਨੇ, ਕੁਝ ਪੈਸੇ ਮੈਂ ਕੈਸ਼ ਦਿੱਤੇ ਨੇ। ਮੇਰੇ ਕੋਲ ਸਾਰੀ, ਮੇਰਾ ਜਿਹੜਾ ਮੈਂ ਆਪਣਾ ਮਕਾਨ ਵੇਚਿਆ ਘਰ ਦਾ, ਉਹਦੀ ਪੂਰੀ ਡਿਟੇਲ ਮੇਰੇ ਕੋਲ ਪਈ ਹੈ ਜੀ।
ਟੋਟਲ ਕਿੰਨੇ ਪੈਸੇ ਦਿੱਤੇ ਹੈ?
ਟੋਟਲ ਮੇਰਾ 17 ਲੱਖ ਰੁਪਏ ਦੇ ਹਿਸਾਬ ਨਾਲ ਅਸੀਂ ਘਰ ਦੇ 5 ਮੈਂਬਰ ਹਾਂ ਜੀ, ਉਹ ਤੁਸੀਂ ਅਮਾਉਂਟ ਜੋੜ ਸਕਦੇ ਹੋ।
ਹੁਣ ਤੁਸੀਂ ਕੀ ਕਰ ਰਹੇ ਹੋ ਫਿਰ?
ਅਸੀਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ, ਸਾਡਾ ਪੈਸਾ ਸਾਨੂੰ ਵਾਪਸ ਦਿੱਤਾ ਜਾਵੇ ਜੀ, ਹੋਰ ਅਸੀਂ ਇਹਨੂੰ ਕੁਝ ਨਹੀਂ ਕਹਿੰਦੇ ਹੈਗੇ।
ਜੀਵਨ ਦੀ ਜਮ੍ਹਾਂ ਪੂੰਜੀ ਸਾਰੀ ਲੱਗ ਗਈ?
ਸਭ ਕੁਝ ਲੱਗ ਗਿਆ ਜੀ ਸਾਡਾ, ਮੈਂ ਬਿਲਕੁਲ ਰੋਡ ਤੇ ਹਾਂ ਜੀ। ਮੈਂ ਅੱਜ ਆਪਣੇ ਬੱਚਿਆਂ ਨੂੰ ਡਰਾਈਵਰੀ ਕਰਕੇ ਰੋਟੀ ਦਿੰਦਾ ਹੁੰਦਾ ਸੀਗਾ, ਦਿਹਾੜੀਆਂ ਕਰਕੇ ਰੋਟੀ ਦਿੰਦਾ ਹੈ ਜੀ। ਮੇਰੀ ਬੇਟੀ ਨੇ, ਮੇਰੀ ਬੇਟੀ ਦੀ ਪੜ੍ਹਾਈ, ਮੇਰੇ ਬੱਚੇ ਦੀ ਪੜ੍ਹਾਈ, ਠੀਕ ਹੈ, ਸਭ ਕੁਝ ਇਹਨਾਂ ਨੇ ਮੇਰੇ ਬੱਚਿਆਂ ਨੂੰ ਸਾਲ-ਸਾਲ ਹੋ ਗਿਆ ਘਰ ਬਿਠਾਇਆ ਹੋਇਆ ਜੀ।
ਇੱਕ ਲੇਡੀ ਨੇ ਪਰਮਿੰਦਰ ਕੌਰ, ਮੋਹਾਲੀ ਦੇ ਰਹਿਣ ਵਾਲੇ ਆ। ਇਹ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ। ਇਹਨਾਂ ਦਾ ਇੱਥੇ ਕੁਛ ਬਨੂੜ ਦੇ ਰਹਿਣ ਵਾਲੇ ਆ, ਕੁਛ ਮੋਹਾਲੀ ਦੇ ਲੋਕ ਨੇ ਜਿਹੜੇ ਉਹਨਾਂ ਤੋਂ ਪੈਸੇ ਲਏ ਹੋਣੇ ਬਾਹਰ ਭੇਜਣ ਵਾਸਤੇ ਬੱਚਿਆਂ ਨੂੰ। ਉਸ ਸੰਬੰਧੀ ਸਾਡੇ ਕੋਲ ਇਹ ਮੈਟਰ ਆਇਆ ਅੱਜ ਅਤੇ ਅਸੀਂ ਜਿਹੜੇ ਦਰਖਾਸਤੀ ਨੇ ਉਹਨਾਂ ਤੋਂ ਦਰਖਾਸਤ ਲੈ ਕੇ ਐਜ਼ ਪਰ ਜਿਹੜੀ ਲਾਅ ਇਹਨਾਂ ਦੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਸਰ, ਕਿੱਥੇ ਦੇ ਰਹਿਣ ਵਾਲੇ ਨੇ?
ਇਹ ਐਰੋ ਸਿਟੀ ਮੋਹਾਲੀ ਰਹਿੰਦੇ ਆ, ਪਰਮਿੰਦਰ ਕੌਰ।
ਤੇ ਕਿੰਨੇ ਕੁ ਬੱਚਿਆਂ ਨੇ ਜਿਹੜੇ ਪੈਸੇ ਨੇ ਕੋਲ ਫਸੇ ਹੋਏ ਨੇ?
ਫਿਲਹਾਲ ਸਾਡੇ ਕੋਲੇ ਜਿਹੜੇ ਪੰਜ ਇੱਕ ਕੰਪਲੇਨੈਂਟ ਆਇਆ ਜਿਨ੍ਹਾਂ ਵੱਲੋਂ ਅਸੀਂ ਦਰਖਾਸਤ ਲੈ ਰਹੇ ਹਾਂ। ਦਰਖਾਸਤ ਲੈ ਕੇ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਊ।